ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਪਤਾ ਹੀ ਹੈ, ਆਪਾਂ ਲਗਾ ਰਹੇ ਹਾਂ ਜੀ ਦਸ ਤੇ ਗਿਆਰਾਂ ਤਰੀਕ ਨੂੰ ਐਗਜੀਬਿਸ਼ਨ, ਤੇ ਉਹਦੇ ਵਿੱਚ ਤੁਹਾਨੂੰ ਅਸੀਂ ਬਹੁਤ ਪਿਆਰੇ ਪਿਆਰੇ ਜੇ ਸੂਟ ਦੇ ਰਹੇ ਹਾਂ, ਜਿੱਦਾਂ wedding, party wear, formal, semi formal ਸਾਰੇ ਸੂਟ ਦਵਾਂਗੇ। ਤੇ ਤੁਸੀਂ ਜ਼ਰੂਰ ਆਉਣਾ ਈਗਲ ਮੋਟਲ ਰਾਜਪੁਰਾ। ਇਹ ਹੈਗਾ ਜੀ, ਕੱਲ੍ਹ ਮੈਸੇਜ ਆ ਰਹੇ ਸੀਗੇ ਕਿ ਸਾਨੂੰ ਪ੍ਰੋਪਰ ਐਡਰੈਸ ਦੱਸੋ, ਅਸੀਂ ਕਿੱਥੇ ਆਉਣਾ ਹੈ। ਈਗਲ ਮੋਟਲ ਜਦੋਂ ਗਗਨ ਚੌਂਕ, ਉਰੇ ਮੇਨ ਬਾਈਪਾਸ ਆ ਜਿਹਨੂੰ ਗਗਨ ਚੌਂਕ ਬੋਲਦੇ ਆ, ਗਗਨ ਚੌਂਕ ਤੋਂ ਜਦੋਂ ਆਪਾਂ ਅੰਬਾਲੇ ਵਾਲੇ ਰੋਡ ਨੂੰ ਜਾਂਦੇ ਆ ਤਾਂ ਉਸ ਤੋਂ ਪਹਿਲਾਂ ਹੀ ਕਾਫੀ ਜ਼ਿਆਦਾ ਫੇਮਸ ਆ ਈਗਲ ਮੋਟਲ, ਤੇ ਤੁਸੀਂ ਉਸ ਹੋਟਲ ਦੇ ਵਿੱਚ ਆਉਣਾ। ਟਾਈਮਿੰਗ ਰਹੇਗੀ ਆਪਣੀ ਸਵੇਰੇ ਸਾਢੇ ਦਸ ਤੋਂ ਲੈ ਕੇ ਰਾਤ ਅੱਠ ਵਜੇ ਤੱਕ। ਸ਼ਨੀਵਾਰ ਤੇ ਸੰਡੇ ਦਾ ਦਿਨ ਬਣ ਰਿਹਾ, ਸ਼ਨੀਵਾਰ ਐਤਵਾਰ ਦਾ, ਤੇ ਤੁਸੀਂ ਜ਼ਰੂਰ ਆਉਣਾ ਜੀ ਇਸ ਲੋਕੇਸ਼ਨ ਦੇ ਉੱਪਰ। ਹੁਣ ਤੁਹਾਨੂੰ ਸੂਟ ਦਿਖਾ ਰਹੇ ਹਾਂ ਆਪਾਂ ਸੋਹਣੇ ਸੋਹਣੇ ਜੇ। ਤੁਸੀਂ ਵੀਡੀਓ ਜ਼ਰੂਰ ਸ਼ੇਅਰ ਕਰੋ ਤਾਂ ਜੋ ਸਾਰਿਆਂ ਨੂੰ ਆਪਣੀ ਲੋਕੇਸ਼ਨ ਦਾ ਪਤਾ ਲੱਗ ਜਾਵੇ। ਇਹ ਹੈਗਾ ਜੀ ਆਪਣਾ ਫਰਸਟ ਸੂਟ। ਅੱਜ ਤੁਹਾਨੂੰ ਦਿਖਾ ਰਹੇ ਹਾਂ ਅਸੀਂ ਪਿਓਰ ਕਾਟਨ ਦੇ ਸੂਟ, ਠੀਕ ਹੈ। ਇਹ ਲੇਸਿਸ ਨਾਲ ਰੈਡੀ ਨੇ, ਸਾਰੇ ਬ੍ਰਾਂਡਡ ਪੀਸ ਨੇ ਜੀ, ਤੇ ਘੇਰਾ ਵੀ ਇਹਨਾਂ ਦਾ ਬਹੁਤ ਸੋਹਣਾ ਹੈ। ਇਹ ਘੇਰੇ ਤੇ ਵੀ ਇਦਾਂ ਲੇਸਿਸ ਲਗਾ ਕੇ ਇਦਾਂ ਬਣੇ ਹੋਏ ਆ। ਆਲ ਓਵਰ ਸੂਟ ਹੈ ਪੰਜ ਮੀਟਰ ਦਾ, ਪਿਓਰ ਕੈਮਰਿਕ ਕਾਟਨ ਹੈ, ਇਹ ਪਿਓਰ ਦਾ ਸੂਟ ਆ। ਸਾਰੇ ਬ੍ਰਾਂਡਡ ਪੀਸ ਰਹਿਣਗੇ ਅੱਜ ਦੇ ਵੀ। ਤੇ ਇਹਦੇ ਨਾਲ ਤੁਹਾਨੂੰ ਦੁਪੱਟਾ ਦੇ ਰਹੇ ਹਾਂ ਜੀ ਮਸਲੀਨ ਦਾ, ਠੀਕ ਹੈ ਜੀ। ਇਹ ਦੁਪੱਟਾ ਹੈ ਪਿਓਰ ਮਸਲੀਨ ਦਾ, ਇਹਦੇ ਨਾਲ ਲੰਮਾ ਚੌੜਾ ਜਿਹਾ ਦੁਪੱਟਾ ਕਾਫੀ ਜ਼ਿਆਦਾ। ਇਹਦੇ ਵਿੱਚ ਤੁਹਾਨੂੰ ਕਲਰ ਮਿਲ ਜਾਣਗੇ ਦੋ, ਤੇ ਇੱਕ ਹੈਗਾ ਇਹ ਡਾਰਕ ਗ੍ਰੇ ਕਲਰ। ਇਹਨਾਂ ਦਾ ਪ੍ਰਾਈਸ ਰਹੇਗਾ ਅੱਜ ਦੀ ਸਾਰੀ ਵੀਡੀਓ ਦਾ ਉੱਨੀ ਸੌ ਨੱਬੇ, ਇੱਕ ਨੌਂ ਨੌਂ ਜ਼ੀਰੋ, ਠੀਕ ਹੈ ਜੀ। ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਵੀ ਬਹੁਤ ਪਿਆਰਾ ਡਿਜ਼ਾਈਨ ਆ। ਪ੍ਰਿੰਟ ਦੇਖੋ ਕਿੰਨਾ ਸੋਹਣਾ, ਤੇ ਲੇਸਿਸ ਨਾਲ ਸਾਰੇ ਸੂਟ ਅੱਜ ਦੇ ਹਾਈਲਾਈਟ ਰਹਿਣਗੇ। ਘੇਰਾ ਇਹਦਾ ਵੀ ਬਹੁਤ ਪਿਆਰਾ ਬਣਿਆ ਹੋਇਆ, ਘੇਰੇ ਤੇ ਲੇਸਿਸ ਲਗਾ ਕੇ ਐਦਾਂ ਬਣਿਆ ਹੋਇਆ ਜੀ ਸਾਰੇ। ਪੰਜ ਮੀਟਰ ਦਾ ਸੂਟ ਰਹੇਗਾ ਇਹ ਵੀ, ਉਹ ਸੌਰੀ, ਇਹਦੀ ਸਲਵਾਰ ਦੇ ਪੌਂਚਿਆਂ ਤੇ ਇਦਾਂ ਵਰਕ ਰਹੇਗਾ। ਨੀਚੇ ਵਾਲਾ ਸੂਟ ਪੰਜ ਮੀਟਰ ਦਾ ਸੀਗਾ ਆਲ ਓਵਰ, ਤੇ ਇਹਦੇ ਹੈਗਾ ਇਹ ਸਲਵਾਰ ਹੈ ਜੀ। ਇਹ ਜਿਹੜਾ ਨੈਗੇਟਿਵ ਪੋਜ਼ਿਟਿਵ ਪ੍ਰਿੰਟ ਆਪਾਂ ਦਿਖਾਉਂਦੇ ਆ, ਸਲਵਾਰ ਲਾਈਟ ਤੇ ਸ਼ਰਟ ਡਾਰਕ ਕਲਰ ਦੇ ਵਿੱਚ ਹੈ ਜੀ ਇਹ, ਠੀਕ ਹੈ। ਇਹਦੀ ਸਲਵਾਰ ਦੇ ਪੌਂਚਿਆਂ ਤੇ ਬਹੁਤ ਸੋਹਣਾ ਵਰਕ ਹੋਇਆ ਹੋਇਆ।
ਫਸਟ ਫਲੋਰ ਤੇ ਰਹੇਗਾ ਜੀ ਆਪਣਾ ਜਿਹੜਾ ਹਾਲ ਆ ਈਗਲ ਮੋਟਲ ਦੇ ਵਿੱਚ, ਫਸਟ ਫਲੋਰ ਦੇ ਉੱਪਰ ਤੁਸੀਂ ਉੱਥੇ ਆਉਣਾ ਸਾਰਿਆਂ ਨੇ। ਤੇ ਇਹ ਹੈਗਾ ਬਹੁਤ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ, ਪੌਂਚੇ ਵਰਕ ਦੇ ਨਾਲ ਆ ਸੂਟ ਇਹ। ਇਹਦੇ ਵਿੱਚ ਤੁਹਾਨੂੰ ਕਲਰ ਦਿੰਨੇ ਆ, ਕਲਰ ਬਹੁਤ ਸੋਹਣੇ ਸੋਹਣੇ ਆ। ਫੁੱਲ ਬ੍ਰਾਂਡਡ ਪੀਸ ਹੈ, ਵਿਦਆਊਟ ਲਾਈਨਿੰਗ ਸੂਟ ਬਣਨਗੇ ਇਹ। ਇਹ ਹੈਗੀ ਆ ਜੀ ਸ਼ਰਟ, ਸ਼ਰਟ ਦਾ ਪ੍ਰਿੰਟ ਦੇਖੋ ਕਿੰਨਾ ਸੋਹਣਾ, ਕਲਰ ਕਿੰਨਾ ਪਿਆਰਾ। ਤੇ ਇਹ ਹੈਗੀ ਆ ਸਲਵਾਰ, ਠੀਕ ਹੈ। ਦੁਪੱਟਾ ਤੁਹਾਨੂੰ ਖੋਲ ਕੇ ਦਿਖਾਈ ਦਿੱਤਾ ਸੀਗਾ ਇੱਕ ਸੂਟ ਦਾ। ਇਹਦੇ ਵਿੱਚ ਨੈਕਸਟ ਕਲਰ ਹੈਗਾ, ਕਲਰ ਬਹੁਤ ਸਾਰੇ ਨੇ ਤੇ ਬਹੁਤ ਸੋਹਣੇ ਸੋਹਣੇ ਨੇ। ਇਹ ਹੈਗਾ ਜੀ ਨੈਕਸਟ ਕਲਰ। ਇਹ ਹੈਗਾ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ। ਸਲਵਾਰ ਦਾ ਪ੍ਰਿੰਟ ਦੇਖੋ ਕਿੰਨਾ ਪਿਆਰਾ ਲੱਗਦਾ ਹੈ। ਦੁਪੱਟਾ ਜੀ ਫੁੱਲ ਬ੍ਰਾਂਡਡ ਪੀਸ ਸਾਰੇ। ਉੱਨੀ ਸੌ ਨੱਬੇ ਹੈਗਾ ਅੱਜ ਦੀ ਵੀਡੀਓ ਦਾ ਪ੍ਰਾਈਸ, ਜਿਹੜਾ ਵੀ ਸੂਟ ਤੁਸੀਂ ਲੈਣਾ। ਇਹ ਹੈਗਾ ਨੈਕਸਟ ਕਲਰ, ਬਹੁਤ ਪਿਆਰਾ ਸ਼ੇਡ ਹੈ ਵੀ। ਇਹ ਹੈਗਾ ਜੀ ਇਹਦੇ ਸਲਵਾਰ ਦੇ ਪੌਂਚਿਆਂ ਤੇ ਕੰਮ। ਤੁਸੀਂ ਪੈਂਟ ਬਣਾ ਸਕਦੇ ਹੋ ਜਾਂ ਸਲਵਾਰ ਬਣਾ ਸਕਦੇ ਹੋ, ਤੁਹਾਡੀ ਚੁਆਇਸ ਆ। ਉੱਨੀ ਸੌ ਨੱਬੇ ਦੇ ਵਿੱਚ ਤੁਹਾਨੂੰ ਇਦਾਂ ਦਾ ਸਟੱਫ ਦੇ ਰਹੇ ਆ ਜਿਹੜਾ ਧੋਣ ਤੋਂ ਬਾਅਦ ਹੋਰ ਵੀ ਨਿਖਰੇਗਾ। ਤੁਹਾਡਾ ਆਸ਼ੀਰਵਾਦ ਇੰਨਾ ਕੁ ਜ਼ਿਆਦਾ ਰਹਿੰਦਾ, ਇੰਨੇ ਕੁ ਸੋਹਣੇ ਸੋਹਣੇ ਤੁਹਾਡੇ ਆਸ਼ੀਰਵਾਦ ਮੇਰੇ ਕੋਲ ਕਮੈਂਟ ਆਉਂਦੇ ਆ, ਉਹਨਾਂ ਦੇ ਸਦਕਾ ਹੀ ਸੋਚਦੇ ਹਾਂ ਡੇਲੀ ਇੱਕ ਨਾ ਇੱਕ ਨਵਾਂ ਸਟੈਪ ਪੱਟਦੇ ਹਾਂ, ਜਿਹੜਾ ਆਪਾਂ ਤੁਹਾਡੇ ਵਾਸਤੇ ਨਵੀਂ ਨਵੀਂ ਜਿਹੀ ਕਲੈਕਸ਼ਨ ਲੈ ਕੇ ਆਉਂਦੇ ਹਾਂ। ਇਹ ਵੀ ਸਾਰਾ ਤੁਹਾਡੇ ਆਸ਼ੀਰਵਾਦ ਤੇ ਤੁਹਾਡੇ ਜੋ ਤੁਸੀਂ ਮੈਨੂੰ ਹੌਸਲਾ ਦਿੰਦੇ ਹੋ ਉਹਦੇ ਨਾਲ ਹੀ ਆ ਸਭ ਕੁਛ। ਮੇਰੀ ਫਸਟ ਐਗਜੀਬਿਸ਼ਨ ਰਹੇਗੀ ਇਹ ਵਾਲੀ ਜਿਹੜੀ ਮੈਂ ਲਗਾ ਰਹੀ ਹਾਂ। ਥੋੜ੍ਹਾ ਡਰ ਵੀ ਆ ਕਿਤੇ ਨਾ ਕਿਤੇ, ਕਿਉਂਕਿ ਮੈਂ ਕੀਤਾ ਵੀ ਕਾਫੀ ਵੱਡਾ ਏ। ਤੇ ਬਾਕੀ ਹੁਣ ਤੁਸੀਂ ਜ਼ਰੂਰ ਆਉਣਾ ਸਾਰਿਆਂ ਨੇ। ਇਹ ਹੈਗਾ ਜੀ ਸਲਵਾਰ ਦੇ ਪੌਂਚਿਆਂ ਤੇ ਕੰਮ, ਤੇ ਵਰਕ ਦੇਖੋ ਕਿੰਨਾ ਸੋਹਣਾ ਹੈ ਤੇ ਕੰਮ ਵੀ ਬਹੁਤ ਸੋਹਣਾ ਸਲਵਾਰ ਦੇ ਪੌਂਚਿਆਂ ਤੇ। ਉਰੇ ਤੱਕ ਤੁਹਾਡੀ ਸ਼ਰਟ ਆ ਜਾਏਗੀ ਤੇ ਕਾਫੀ ਪਿਆਰਾ ਜਿਹਾ, ਤੇ ਫਿਨਿਸ਼ਿੰਗ ਦੇਖੋ ਕਿੰਨੀ ਸੋਹਣੀ ਆ। ਪ੍ਰਾਈਸ ਅੱਜ ਦੀ ਸਾਰੀ ਹੀ ਵੀਡੀਓ ਦਾ ਰਹੇਗਾ ਜੀ ਉੱਨੀ ਸੌ ਨੱਬੇ, ਇੱਕ ਨੌਂ ਨੌਂ ਜ਼ੀਰੋ। ਨੈਕਸਟ ਸੂਟ ਦਿਖਾਉਂਦੇ ਹਾਂ ਤੁਹਾਨੂੰ। ਪ੍ਰਿੰਟ ਦੇਖੋ ਸੂਟ ਦਾ ਕਿੰਨਾ ਸੋਹਣਾ ਹੈ, ਪ੍ਰਿੰਟਿੰਗ ਦੇਖੋ ਸੂਟ ਦੀ, ਲੇਸਿਸ ਲਗਾ ਕੇ ਬਣਿਆ ਹੋਇਆ ਪੀਸ ਆ। ਘੇਰੇ ਤੇ ਔਰਗੈਂਜ਼ਾ ਬਹੁਤ ਸੋਹਣਾ। ਤੇ ਇਹ ਸੂਟ ਮਿਲੇਗਾ ਜੀ ਤੁਹਾਨੂੰ ਆਲ ਓਵਰ ਪੰਜ ਮੀਟਰ, ਪੰਜ ਮੀਟਰ ਦਾ ਸੂਟ ਆ।
ਔਰਗੈਂਜ਼ਾ ਲਗਾ ਕੇ, ਪਿੰਟੈਕਸ ਪਾ ਕੇ ਸੂਟ ਬਣਿਆ ਹੋਇਆ। ਜਿਹੜਾ ਫਰਸਟ ਸੂਟ ਦਿਖਾਇਆ ਸੀਗਾ ਤੁਹਾਨੂੰ ਪੰਜ ਮੀਟਰ ਵਾਲਾ, ਉਹਨਾਂ ਦੇ ਨਾਲ ਦੇ ਸੂਟ ਨੇ ਇਹ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ ਸੇਮ ਡਿਜ਼ਾਈਨ 'ਚ। ਪ੍ਰਿੰਟ ਦੇਖੋ, ਬਹੁਤ ਪਿਆਰਾ ਪ੍ਰਿੰਟ ਆ। ਠੀਕ ਹੈ ਜੀ, ਨੈਕਸਟ ਡਿਜ਼ਾਈਨ ਦਿਖਾਉਂਦੇ ਆ। ਇਹ ਸੂਟ ਵੀ ਤੁਹਾਨੂੰ ਪੰਜ ਮੀਟਰ ਸਟੱਫ ਦੇ ਨਾਲ ਮਿਲੇਗਾ। ਆਲ ਓਵਰ ਸੂਟ ਆ ਪੰਜ ਮੀਟਰ ਦਾ। ਸਲਵਾਰ ਦੇ ਪੌਂਚਿਆਂ ਤੇ ਜਿਹੜਾ ਸੀਗਾ ਵਰਕ, ਉਹ ਮੈਂ ਤੁਹਾਨੂੰ ਦਿਖਾਤੇ। ਇਹ ਆਲ ਓਵਰ ਸੂਟ ਆ ਜੀ ਪੰਜ ਮੀਟਰ ਦਾ। ਇਹ ਵੀ ਲੇਸਿਸ ਦੇ ਨਾਲ ਬਣਿਆ ਹੋਇਆ, ਪਿਓਰ ਕਾਟਨ ਆ। ਸਾਰੇ ਸੂਟ ਵਿਦਆਊਟ ਲਾਈਨਿੰਗ ਬਣਨੇ ਵਾਲੇ ਆ। ਦੁਪੱਟੇ ਮਸਲੀਨ ਦੇ ਲੰਮੇ ਚੌੜੇ ਦੁਪੱਟੇ ਨੇ ਸਾਰੇ ਸੂਟਾਂ ਦੇ ਨਾਲ। ਇਹਦੇ ਵਿੱਚ ਕਲਰ ਕਲਰ ਦੇਖੋ ਕਿੰਨੇ ਸੋਹਣੇ ਸੋਹਣੇ ਆ। ਸੌਰੀ, ਠੀਕ ਹੈ ਜੀ। ਇਹਦਾ ਦੁਪੱਟਾ ਇਹ ਹੈਗਾ ਨੇਵੀ ਬਲੂ ਕਲਰ, ਤੇ ਇੱਕ ਇਹਦੇ ਵਿੱਚ ਮਿਲ ਜਾਏਗਾ ਤੁਹਾਨੂੰ ਇਹ ਰਾਣੀ ਜਿਹਾ ਬਹੁਤ ਸੋਹਣਾ ਸ਼ੇਡ ਆ, ਮਰਜੈਂਟਾ। ਠੀਕ ਹੈ ਜੀ, ਇਹ ਸਾਰੇ ਹੈਗੇ ਨੇ ਉੱਨੀ ਸੌ ਨੱਬੇ ਵਾਲੇ ਸੂਟ। ਨੈਕਸਟ ਦਿਖਾਉਂਦੇ ਆ ਤੁਹਾਨੂੰ ਡਿਜ਼ਾਈਨ। ਇਹ ਡਿਜ਼ਾਈਨ ਵੀ ਬਹੁਤ ਪਿਆਰਾ ਹੈ। ਵਿਦਆਊਟ ਲਾਈਨਿੰਗ ਸੂਟ ਰਹਿਣਗੇ ਅੱਜ ਦੇ ਸਾਰੇ, ਪਿਓਰ ਕਾਟਨ ਦੇ ਵਿੱਚ। ਸਾਰਾ ਹੀ ਸੂਟ ਹੈਂਡ ਵਰਕ ਦੇ ਨਾਲ, ਇਹਦਾ ਜਿਹੜਾ ਪ੍ਰਿੰਟ ਆ ਉਹਨੂੰ ਹਾਈਲਾਈਟ ਕੀਤਾ ਹੋਇਆ ਆਰੀ ਵਰਕ ਦੇ ਨਾਲ। ਠੀਕ ਹੈ ਜੀ, ਪਲੇਨ ਸਲਵਾਰ ਹੈ ਇਹਦੀ, ਬਹੁਤ ਸੋਹਣਾ ਪ੍ਰਿੰਟ ਆ। ਇਹਦੇ ਵਿੱਚ ਵੀ ਤੁਹਾਨੂੰ ਮਸਲੀਨ ਦਾ ਹੀ ਦੁਪੱਟਾ ਮਿਲੇਗਾ। ਇਹ ਹੈਗਾ ਜੀ ਇਹਦਾ ਮਸਲੀਨ ਦਾ ਦੁਪੱਟਾ, ਬਹੁਤ ਸੋਹਣਾ ਜਿਹਾ। ਇਹਦੇ ਕਲਰ ਦੇਖ ਲਓ। ਨੈਕਸਟ ਕਲਰ ਹੈ ਜੀ, ਠੀਕ ਹੈ, ਕਲਰ ਬਹੁਤ ਪਿਆਰੇ ਪਿਆਰੇ ਆ। ਇਹ ਵੀ ਕਲਰ ਬਹੁਤ ਸੋਹਣਾ ਹੈ। ਤੇ ਇਹਦੇ ਵਿੱਚ ਇੱਕ ਤੁਹਾਨੂੰ ਮਿਲ ਜਾਏਗਾ ਇਦਾਂ ਦਾ ਕਲਰ। ਤੇ ਬਾਕੀ ਤੁਸੀਂ ਦੱਸ ਦਿਓ ਸਪੈਸ਼ਲੀ ਕੀ ਲੈ ਕੇ ਆਈਏ ਉਸ ਦਿਨ ਐਗਜੀਬਿਸ਼ਨ ਤੇ। ਵੈਸੇ ਮੈਂ ਬ੍ਰਾਈਡਲ ਕੀਤਾ ਹੋਇਆ, ਤੇ ਜਿਹੜੇ ਮੇਰੇ ਹੈਂਡ ਵਰਕ ਦੇ ਸੂਟ ਰੈਡੀ ਹੋਏ ਨੇ ਮੈਂ ਉਹ ਕੀਤੇ ਹੋਏ ਨੇ, ਤੇ ਬਾਕੀ ਤੁਹਾਨੂੰ ਫਾਰਮਲ, ਸੈਮੀ ਫਾਰਮਲ ਉਹ ਦਿਖਾ ਦਾਂਗੇ ਸਾਰੇ ਸੂਟ। ਠੀਕ ਹੈ ਜੀ, ਅਗਰ ਕੁਝ ਤੁਹਾਡੀ ਡਿਮਾਂਡ ਹੈ, ਜਿੱਦਾਂ ਵੀਡੀਓ ਦੇ ਵਿੱਚ ਰਹਿੰਦੀ ਹੈ, ਸਾਨੂੰ ਇਹ ਦਿਖਾਓ, ਤਾਂ ਕੁਛ ਇੱਦਾਂ ਦੀ ਡਿਮਾਂਡ ਹੋਈ ਤਾਂ ਉਹ ਵੀ ਜ਼ਰੂਰ ਕਮੈਂਟਾਂ 'ਚ ਦੱਸ ਦਿਓ। ਇਹ ਹੈਗੇ ਨੇ ਜੀ ਸਾਰੇ ਇਸ ਡਿਜ਼ਾਈਨ ਦੇ ਕਲਰ। ਪ੍ਰਾਈਸ ਸੇਮ ਹੈ ਇੱਕ ਨੌਂ ਨੌਂ ਜ਼ੀਰੋ। ਨੈਕਸਟ ਦੇ ਰਹੇ ਹਾਂ ਤੁਹਾਨੂੰ ਬਹੁਤ ਪਿਆਰਾ ਸਟੱਫ ਆ, ਬਿਲਕੁਲ ਨਵਾਂ ਜਿਹਾ।
ਕਾਟਨ ਤੇ ਆ, ਲਾਈਨ ਵਾਲੀ ਕਾਟਨ ਹੈ ਇਹ, ਠੀਕ ਹੈ। ਸੂਟ ਇਹ ਵੀ ਵਿਦਆਊਟ ਲਾਈਨਿੰਗ ਹੀ ਬਣੇਗਾ। ਸਟੱਫ ਇਹਦਾ ਆ ਦੇਖੋ, ਬੈਕ ਸਾਈਡ ਤੋਂ ਦਿਖਾਨੀ ਹੈ, ਵਾਈਟ ਵਾਈਟ ਲਾਈਨ ਹੈ ਜਿੱਦਾਂ। ਇਹ ਨਵਾਂ ਜਿਹਾ ਸਟੱਫ ਹੈ, ਬਹੁਤ ਸੌਫਟ ਜਿਹਾ ਸਟੱਫ ਹੈ। ਘੇਰਾ ਬਹੁਤ ਸੋਹਣਾ ਬਣਿਆ ਹੋਇਆ, ਪੈਚ ਵਰਕ ਦੇ ਨਾਲ ਆ। ਮਸ਼ੀਨ ਵਰਕ ਹੋਇਆ ਵਾ ਇਸ ਸੂਟ ਦੇ ਉੱਪਰ ਤੇ ਆਰੀ ਵਰਕ ਹੋਇਆ ਵਾ। ਪਲੇਨ ਸਲਵਾਰ ਹੈ ਜੀ ਇਹਦੇ ਬੇਸ ਕਲਰ ਨਾਲ ਦੇ। ਇਹ ਮਿਲ ਜਾਏਗਾ ਤੁਹਾਨੂੰ ਬਹੁਤ ਪਿਆਰਾ ਜਿਹਾ ਪਿਓਰ ਦਾ ਦੁਪੱਟਾ। ਦੁਪੱਟਾ ਵੀ ਲੰਮਾ ਚੌੜਾ ਹੈ, ਪਿਓਰ ਦਾ ਦੁਪੱਟਾ ਰਹੇਗਾ। ਇਹਦੇ ਵਿੱਚ ਕਲਰ ਵੀ ਬਹੁਤ ਸੋਹਣੇ ਆ। ਇਹ ਹੈਗਾ ਇਹਦਾ ਸੈਕਿੰਡ ਕਲਰ, ਇਸੇ ਕਲਰ ਦੀ ਇਹਦੀ ਸਲਵਾਰ ਆ ਸਕਾਈ ਸ਼ੇਡ ਦੀ। ਕਲਰ ਬਹੁਤ ਪਿਆਰਾ ਹੈ। ਤਿੰਨ ਕਲਰ ਨੇ, ਤਿੰਨੋਂ ਹੀ ਬਹੁਤ ਸੋਹਣੇ ਕਲਰ ਨੇ। ਇਹਦੇ ਵਿੱਚ ਤੁਹਾਨੂੰ ਇਸ ਕਲਰ ਦੀ ਸਲਵਾਰ ਮਿਲ ਜਾਏਗੀ। ਪ੍ਰਾਈਸ ਸੇਮ ਹੈ ਜੀ। ਨੈਕਸਟ ਦਿਖਾਉਂਦੇ ਆ ਤੁਹਾਨੂੰ ਬਹੁਤ ਪਿਆਰਾ ਸੂਟ। ਨੈਕ ਤੇ ਵੀ ਤੁਹਾਨੂੰ ਲੇਸ ਵਰਕ ਮਿਲੇਗਾ, ਕਲੀਆਂ ਪਾ ਕੇ ਨੀਚੇ ਨੂੰ ਲੇਸਾਂ ਜਾ ਰਹੀਆਂ। ਘੇਰਾ ਬਹੁਤ ਸੋਹਣਾ ਬਣਿਆ ਹੋਇਆ। ਆਲ ਓਵਰ ਸੂਟ ਹੈ ਜੀ ਇਹ ਵੀ ਪੰਜ ਮੀਟਰ ਦਾ। ਤੇ ਇਹਦੇ ਨਾਲ ਪਿਓਰ ਦਾ ਮਿਲੇਗਾ ਜੀ ਤੁਹਾਨੂੰ ਦੁਪੱਟਾ, ਸੌਰੀ ਪਿਓਰ ਮਸਲੀਨ ਦਾ ਲੰਮਾ ਚੌੜਾ ਜਿਹਾ ਇੱਦਾਂ ਦੁਪੱਟਾ ਮਿਲੇਗਾ। ਕਾਫੀ ਜ਼ਿਆਦਾ ਲੈਂਥ ਵਿਥ ਆ ਦੁਪੱਟਿਆਂ ਦੇ। ਉੱਨੀ ਸੌ ਨੱਬੇ ਹੈਗਾ ਪ੍ਰਾਈਸ। ਇਹਦੇ ਵਿੱਚ ਤੁਹਾਨੂੰ ਦੋ ਹੀ ਕਲਰ ਮਿਲਣਗੇ। ਇਹ ਹੈਗਾ ਇਹਦਾ ਸੈਕਿੰਡ ਕਲਰ, ਠੀਕ ਹੈ। ਨੈਕਸਟ ਦੇ ਰਹੇ ਹਾਂ ਜੀ ਤੁਹਾਨੂੰ। ਪ੍ਰਿੰਟਿੰਗ ਤਾਂ ਇੱਕ ਤੋਂ ਇੱਕ ਆ, ਜਿਹੜਾ ਵੀ ਪ੍ਰਿੰਟ ਦੇਖੋਗੇ ਉਹੀ ਸੋਹਣਾ ਹੈ। ਘੇਰੇ ਤੇ ਇਹਦੇ ਮਸ਼ੀਨ ਵਰਕ ਆ ਜਾਏਗਾ ਜੀ। ਇਹ ਮਸ਼ੀਨ ਵਰਕ ਹੋਇਆ ਵਾ ਘੇਰੇ ਤੇ, ਇਹ ਪ੍ਰਿੰਟ ਹੀ ਹੈ, ਇਹਦੇ ਵਿੱਚ ਕੋਈ ਪੈਚ ਨਹੀਂ ਲੱਗਿਆ ਹੋਇਆ ਐਕਸਟਰਾ। ਨੀਚੇ ਪ੍ਰਿੰਟ ਕਰਕੇ ਉੱਪਰ ਵਰਕ ਕੀਤਾ ਹੋਇਆ। ਕਾਟਨ ਦੀ ਸਲਵਾਰ ਹੈ ਪਿਓਰ ਦੀ। ਇਹ ਹੈਗਾ ਜੀ ਬਹੁਤ ਸੋਹਣਾ ਜਿਹਾ ਦੁਪੱਟਾ ਮਸਲੀਨ ਦੇ ਉੱਪਰ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲ ਜਾਣਗੇ। ਇਹ ਹੈਗਾ ਇਹਦਾ ਮਹਿੰਦੀ ਜਿਹਾ ਸੈਕਿੰਡ ਕਲਰ, ਠੀਕ ਹੈ। ਇਸ ਕਲਰ ਦੀ ਸਲਵਾਰ ਹੈ ਇਹਦੀ। ਦੋਨੋਂ ਹੀ ਕਲਰ ਪਿਆਰੇ ਆ। ਤੇ ਨੈਕਸਟ ਡਿਜ਼ਾਈਨ ਦਿਖਾਉਂਦੇ ਆ ਤੇ ਲਾਸਟ ਪੀਸ ਹੈ ਜੀ ਇਹ ਆਪਣਾ ਲਾਸਟ ਡਿਜ਼ਾਈਨ ਆ। ਪੀਸ ਤੁਹਾਨੂੰ ਤਿੰਨ ਮਿਲ ਜਾਣਗੇ।
ਬਹੁਤ ਪਿਆਰਾ ਪ੍ਰਿੰਟ ਆ, ਬਹੁਤ ਸੋਹਣਾ ਸੂਟ ਆ। ਸੈਂਟਰ ਪੈਨਲ ਦੇ ਨਾਲ ਆ ਜੀ ਸੂਟ ਇਹ, ਸਾਰਾ ਵਰਕ ਹੋਇਆ ਹੋਇਆ ਸੈਂਟਰ ਦੇ ਵਿੱਚ, ਠੀਕ ਹੈ। ਇਹ ਹੈਗੀ ਹੈ ਜੀ ਪਲੇਨ ਸਲਵਾਰ ਤੇ ਬੈਕ ਪ੍ਰਿੰਟ ਫਰੰਟ ਦੀ ਤਰ੍ਹਾਂ ਹੀ ਆ। ਇਹਦੇ ਨਾਲ ਵੀ ਤੁਹਾਨੂੰ ਮਸਲੀਨ ਦਾ ਦੁਪੱਟਾ ਮਿਲੇਗਾ। ਇਹ ਹੈਗਾ ਜੀ ਦੁਪੱਟਾ ਮਸਲੀਨ ਦਾ। ਕਲਰ ਦੇਖ ਲਓ ਇਹਦੇ, ਕਲਰ ਬਹੁਤ ਸੋਹਣੇ ਸੋਹਣੇ ਜਿਹੇ ਆ, ਕਲਰ ਇੱਕ ਤੋਂ ਇੱਕ ਨੇ, ਠੀਕ ਹੈ ਜੀ। ਤਿੰਨ ਤੇ ਮੈਂ ਤੁਹਾਨੂੰ ਵੈਸੇ ਪ੍ਰਿੰਟ ਥੋੜ੍ਹੇ ਥੋੜ੍ਹੇ ਖੋਲ੍ਹ ਕੇ ਦਿਖਾ ਦਿੰਦੀ ਹਾਂ, ਕਿਉਂਕਿ ਵਰਕ ਵਰਕ ਹੀ ਸ਼ੋ ਹੋ ਰਿਹਾ, ਪ੍ਰਿੰਟਿੰਗ ਦੀ ਗੱਲ ਹੋਰ ਆ। ਇਹ ਦੇਖੋ, ਇਹਦਾ ਇਦਾਂ ਦਾ ਪ੍ਰਿੰਟ ਆ, ਠੀਕ ਹੈ। ਪ੍ਰਿੰਟ ਹੀ ਬਹੁਤ ਪਿਆਰੇ ਆ ਸੂਟਾਂ ਦੇ। ਇਸ ਸੂਟ ਦਾ ਇਹ ਵਾਲਾ ਪ੍ਰਿੰਟ ਆ, ਇਹ ਜਿਹੜਾ ਪਹਿਲਾਂ ਆਪਾਂ ਨੇ ਖੋਲ੍ਹਿਆ ਸੇਮ ਉਹਦੇ ਨਾਲ ਦਾ ਹੀ ਆ। ਇਸ ਸੂਟ ਦਾ ਇਦਾਂ ਦਾ ਪ੍ਰਿੰਟ ਆ, ਬਹੁਤ ਪਿਆਰਾ ਸੈਂਟਰ ਪੈਨਲ ਦੇ ਨਾਲ ਵਰਕ ਆ ਸਾਰਾ, ਠੀਕ ਹੈ ਜੀ। ਤੇ ਉਮੀਦ ਕਰਦੀ ਹਾਂ ਕਲੈਕਸ਼ਨ ਪਸੰਦ ਆਈ ਹੋਵੇਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਤੁਹਾਨੂੰ ਕਿੱਦਾਂ ਦੇ ਲੱਗੇ ਤੇ ਤੁਸੀਂ ਜ਼ਰੂਰ ਪਹੁੰਚਣਾ ਜੀ। ਮੈਨੂੰ ਤੁਸੀਂ ਹਲੇ ਆਪਣੇ ਕੋਲ ਹੈਗੇ ਨੇ ਚਾਰ ਪੰਜ ਦਿਨ, ਮਤਲਬ ਸ਼ਨੀਵਾਰ ਤੇ ਐਤਵਾਰ ਲਗਾ ਰਹੇ ਹਾਂ ਆਪਾਂ, ਚਾਰ ਪੰਜ ਦਿਨ ਹੈਗੇ ਨੇ, ਪੰਜ ਕੁ ਦਿਨ ਨੇ, ਮੈਨੂੰ ਤਾਂ ਕਾਫੀ ਜ਼ਿਆਦਾ ਘੱਟ ਲੱਗਦੇ ਨੇ। ਤੇ ਤੁਸੀਂ ਇਹਨਾਂ ਦੇ ਵਿੱਚ ਜ਼ਰੂਰ ਦੱਸਿਓ ਕਿੱਥੋਂ ਕਿੱਥੋਂ ਆ ਰਹੇ ਹੋ। ਵੀਡੀਓ ਦੇਖਣ ਲਈ thank you ਜੀ, thank you so much.